ਸਤਨਾਕੋ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਸਤ ਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ ਓ ਗੋਵਿੰਦ ਕਿਰਪਾ ਤਾਰੇ ਬਰਾਬਰ ਆਖੀ ਪੈਜ ਹਮਾਰੀ ਸਤ ਗੁਰ ਪੂਰੇ ਭਾਣਾ ਜਪਿਆ ਨਾਮ ਰਮਾਣਾ ਗੋਵਿੰਦ ਕਿਰਪਾ ਤਾਰੇ ਬਰਾਬਰ ਆਖੀ ਪੈਜ ਹਮਾਰੀ ਹਰ ਕੇ ਚਰਨ ਸਦਾ ਸੁਖ ਦਾਈ ਜੋ ਇੱਛਾ ਸੋਈ ਫਲ ਪਾਵੇ ਬਿਰਥੀ ਆਸ ਨਾ ਜਾਏ ਰਹਾਉ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਈ ਸੰਤ ਗੁਣ ਗਾਵੈ ਪ੍ਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਨ ਪਾਵੈ ਆਠ ਪਹਿਰ ਹਰਿ ਕਾ ਜਸ ਰਵਣਾ ਮਿ ਦੇਖਾ ਟਾ ਗੋਰੀ ਲਾਠੀ ਸੰਗ ਮਿਲਾਏ ਲਿਆ ਮੇਰੇ ਕਰਤ ਸੰਤ ਸਾਧ ਪਏ ਸਾਥੀ ਕਰ ਗੈ ਲੀਨ ਸਰਬਸ ਦੀਨੇ ਆਪਹਿ ਆਪ ਮਿਲਾਇਆ ਕੋ ਨਾਨਕ ਸਰਬ ਥੋਕ ਪੂਰਣ ਪੂਰਾ ਸਤਿਗੁਰ ਪਾਇਆ ਕਰ ਗੈ ਲਿਨ ਸਰਬ ਸਦੀਨੇ ਆਪੇ ਆਪ ਮਿਲਾਇਆ ਕੋ ਨਾਨਕ ਸਰਬ ਥੋਕ ਪੂਰਨ ਪੂਰਾ ਸਤਗੁਰ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਸਤਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ गोविंद ਕਿਰਪਾ ਤਾਰੇ ਬਰਾਬਰ ਆਖੀ ਪੈਜ ਮਮਾ ਦੀ